ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗੁ ਗੁਜਰੀ ਮਹਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੁਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕਰ, ਕਾਹੇ ਮਨ ਭਉ ਕਰਿਆ। ਉੱਡੇ ਉੱਡੇ ਆਵੇ ਸੈ ਕੋਸਾ, ਤਿਸ ਪਾਛੇ ਬਚਰੇ ਸ਼ਰਿਆ। ਤਿਨ ਕਵਣ ਖਲਾਵੇ ਕਵਣ ਚਗਾਵੇ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ। ਇਹ ਸ਼ਬਦ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 10 ਤੇ ਰਾਗੁ ਗੁਜਰੀ ਵਿੱਚ ਸੁਸ਼ੋਭਿਤ ਹੈ, ਜੋ ਕਿ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਹੇ ਜੀਵ, ਉਸ ਪਰਮਾਤਮਾ ਦਾ ਸਿਮਰਨ ਕਰ ਜਿਸ ਨੇ ਤੈਨੂੰ ਇਸ ਦੁਨੀਆ ਤੇ ਭੇਜਿਆ। ਉਸ ਨੇ ਤੇਰੀ ਰਸਦ ਦਾ ਵੀ ਪ੍ਰਬੰਧ ਕਰਕੇ ਭੇਜਿਆ ਹੈ, ਪਰ ਤੂੰ ਚਿੰਤਾ ਦੇ ਵਿੱਚ ਜਿਹੜੇ ਆਹਾਰਾਂ ਦੇ ਵਿੱਚ ਪਿਆ ਹੋਇਆ, ਤੂੰ ਰਿਸ਼ਤੇ ਨਾਤੇ ਤੇ ਪਦਾਰਥਾਂ ਦੇ ਚੱਕਰ 'ਚ ਪਿਆ ਹੋਇਆ, ਇਹਨਾਂ ਦੇ ਮੋਹ ਮਾਇਆ ਦੇ ਚੱਕਰ 'ਚ ਪੈ ਗਿਆ, ਇਹ ਤੇਰੇ ਨਾਲ ਨਹੀਂ ਜਾਣੇ। ਇਹ ਸਾਰੇ ਕੂੜ ਦੇ ਰਿਸ਼ਤੇ ਹੈ, ਕੂੜ ਦੇ ਪਦਾਰਥ ਹੈ। ਜੋ ਤੈਨੂੰ ਦਿਸ ਰਿਹਾ ਹੈ ਇਹ ਸਭ ਖਤਮ ਹੋ ਜਾਣਾ, ਨਸ਼ਟ ਹੋ ਜਾਣਾ, ਕਿਉਂਕਿ ਤੈਂ ਇਹਨੂੰ ਛੱਡ ਕੇ ਤੁਰਦੇ ਬਣਨਾ। ਤੈਨੂੰ ਜਿਹੜਾ ਉਸ ਪਰਮਾਤਮਾ ਨੇ ਇਸ ਕਰਕੇ ਇਸ ਜੀਵ ਨੂੰ ਪੰਜ ਤੱਤ ਦਾ ਪੁਤਲਾ ਬਣਾ ਕੇ ਭੇਜਿਆ ਕਿ ਤੂੰ ਸਿਮਰਨ ਕਰਕੇ, ਸੱਚ ਦੇ ਮਾਰਗ ਨੂੰ ਅਪਣਾ ਕੇ, ਵਿਸ਼ੇ ਵਿਕਾਰਾਂ ਨੂੰ ਛੱਡ ਕੇ, ਮੋਹ ਮਾਇਆ ਦੇ ਚੱਕਰ ਨੂੰ ਛੱਡ ਕੇ ਉਸ ਦੇ ਨਾਮ ਨੂੰ ਅਰਾਧ, ਜਿਸ ਨੇ ਇਸ ਸਾਰੀ ਦੁਨੀਆ ਬਣਾਈ ਹੈ। ਇਹ ਦੁਨੀਆ ਦੇ ਰਸ ਕਸ ਤੈਨੂੰ ਬਹੁਤ ਚੰਗੇ ਲੱਗਦੇ ਹੈ, ਪਰ ਜਿਹੜਾ ਪਰਮ ਪਦ ਹੈ, ਦੁਨੀਆ ਦਾ ਪਰਮਾਤਮਾ ਹੈ, ਮਾਧੋ ਹੈ, ਉਹਨੂੰ ਜੇਕਰ ਪਾਉਣਾ ਹੈ ਤਾਂ ਤੈਨੂੰ ਉਸ ਦਾ ਸਿਮਰਨ ਕਰਨਾ ਪੈਣਾ, ਉਹਦੀ ਸਿਫਤ ਸਲਾਹ ਕਰਨੀ ਪੈਣੀ ਹੈ। ਪਰ ਜੇਕਰ ਤੂੰ ਕਹੇ ਨਹੀਂ ਮੈਨੂੰ ਫਿਕਰ ਹੈ, ਹੁਣ ਮੈਂ ਖਾ ਲਈ, ਸ਼ਾਮ ਨੂੰ ਫਿਰ ਚਾਹੀਦੀ ਹੈ, ਫਿਕਰ ਨਾ ਕਰ, ਉਦਮ ਕਰ, ਲੇਕਿਨ ਫਿਕਰ ਨਾ ਕਰ। ਉਹਨੇ ਤਾਂ ਸਾਰਾ ਕੁਝ ਕੀਤਾ ਹੋਇਆ, ਤੇਰਾ ਸਾਰਾ ਕੁਝ ਲੇਖ ਲਿਖ ਕੇ ਭੇਜਿਆ ਹੋਇਆ, ਪਰ ਤੂੰ ਉਹਨੂੰ ਮਨ ਚੋਂ ਨਾ ਭੁਲਾ। ਜੇਕਰ ਤੂੰ ਮਨ ਚੋਂ ਭੁਲਾਵੇਂਗਾ ਤਾਂ ਫਿਰ ਤੇਰਾ ਕੀਤਾ ਹੋਇਆ ਸਾਰੇ ਦਾ ਸਾਰਾ ਉਦਮ ਜਿਹੜਾ ਬੇਕਾਰ ਚੱਲ ਜਾਣਾ। ਜੀਭ ਦੇ ਨਾਲ ਉਸ ਦਾ ਰਾਮ ਰਾਮ ਕਰ, ਹੱਥਾਂ ਦੇ ਨਾਲ ਕਿਰਤ ਕਰ, ਮਨ ਯਾਰ ਵੱਲ ਹੱਥ ਕਾਰ ਵੱਲ ਰੱਖ। ਇਸੇ ਕਰਕੇ ਨਾਮਾ ਕਹੇ ਤਰਲੋਚਨਾ, ਮੁਖ ਤੇ ਰਾਮ ਸੰਭਾਲ, ਹੱਥ ਪਾਉ ਦੋਇ ਕਾਮ ਕਰ, ਚਿੱਤ ਨਿਰੰਜਨ ਨਾਲ। ਮੇਰਾ ਜਿਹੜਾ ਹਿਰਦਾ ਹੈ, ਚਿੱਤ ਹੈ, ਨਾਮਦੇਵ ਜੀ ਤਰਲੋਚਨ ਨੂੰ ਕਹਿ ਰਹੇ ਹੈ, ਕਿਉਂਕਿ ਜਦੋਂ ਤਰਲੋਚਨ ਜੀ ਨੇ ਕਿਹਾ ਕਿ ਨਾਮਦੇਵ ਜੀ ਤਾਂ ਆਪਣੇ ਮੋਹ ਮਾਇਆ ਦੇ ਚੱਕਰ 'ਚ ਚੰਦੇ ਫਟਾਫਟ ਛਾਪ ਰਿਹਾ ਤੇ ਦੁਨੀਆ ਕਹਿੰਦੀ ਹੈ ਨਾਮ ਦਾ ਪੁਜਾਰੀ ਹੈ। ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇਲਾ ਰਾਮ ਨਾ ਛਾਡੇ ਚੀਤ। ਕਹਿੰਦੇ ਦੁਨੀਆ ਕਹਿੰਦੀ ਰਾਮ ਨੂੰ ਚਿੱਤੋਂ ਛੱਡਦੇ ਨਹੀਂ। ਤਾਂ ਸਤਿਗੁਰ ਨਾਮਦੇਵ ਜੀ ਜਵਾਬ ਦੇ ਰਹੇ, ਕਹਿੰਦੇ ਹੱਥ ਪਾਓ ਦੋ ਕੰਮ ਕਰ, ਚਿੱਤ ਨਿਰੰਜਨ ਨਾਲ। ਕਹਿੰਦੇ ਜਿਹੜਾ ਤਰਲੋਚਨ ਜੀ, ਮੈਂ ਰਾਮ ਰਾਮ ਹਿਰਦੇ ਦੇ ਵਿੱਚ ਜਪ ਰਿਹਾ, ਹੱਥ ਮੇਰੇ ਕਾਰ ਵੱਲ ਹੈ। ਸੋ ਜੇਕਰ ਉਦਮ ਕਰਾਂਗੇ ਤਾਂ ਸਾਰਾ ਕੁਝ ਹੋ ਜਾਣਾ, ਲੇਕਿਨ ਉਹਦੇ ਰਜ਼ਾ ਦੇ ਵਿੱਚ ਰਹਿ ਕੇ। ਕਾਹੇ ਰੇ ਮਨ ਚਿੱਤ ਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਕਹਿੰਦੇ ਤੇਰੇ ਖਾਣ ਪੀਣ ਦਾ ਸਾਰਾ ਪ੍ਰਬੰਧ ਪਰਮਾਤਮਾ ਨੇ ਕਰਕੇ ਭੇਜਿਆ, ਤੂੰ ਉਹਨੂੰ ਮਨ ਦੇ ਵਿੱਚ ਅਰਾਧ, ਚੇਤੇ ਕਰ, ਸਿਫਤ ਸਲਾਹ ਕਰ। ਮਨ ਜਿਹੜਾ ਸਿਫਤ ਸਲਾਹ ਤੋਂ ਬਿਨਾਂ ਵਿਸ਼ੇ ਵਿਕਾਰਾਂ 'ਚ ਪੈਣ ਲਈ ਜ਼ਿਆਦਾ ਦੌੜਦਾ। ਜਿੰਨਾ ਵੀ ਆਹਾਰ ਹੈ ਉਹ ਪਰਮਾਤਮਾ ਨੇ ਤੇਰਾ ਸਾਰਾ ਕਰਕੇ ਭੇਜਿਆ, ਤੇਰੇ ਜੰਮਣ ਤੋਂ ਪਹਿਲਾਂ ਕਰਕੇ ਭੇਜਿਆ। ਲੇਕਿਨ ਤੂੰ ਫਿਕਰ ਕਰਦਾ ਹੈ ਤੇ ਫਿਕਰ ਤੇਰੇ ਕੀਤੇ ਹੋਣਾ ਕੁਛ ਨਹੀਂ। ਜੇ ਤੂੰ ਫਿਕਰ ਕਰਦਾ ਹੈ ਤਾਂ ਯਾਦ ਕਰ, ਪਹਿਲਾਂ ਦੇ ਤੈਂ ਰਿਜ਼ਕ ਸਮਾਇਆ, ਪਿੱਛੇ ਦੇ ਤੈਂ ਜੰਤਾ ਪਾਇਆ। ਪੰਜਵੇਂ ਪਾਤਸ਼ਾਹ ਲਿਖ ਰਹੇ ਕਿ ਤੇਰੇ ਆਉਣ ਤੋਂ ਪਹਿਲਾਂ ਉਹਨੇ ਤੇਰੇ ਰਿਜ਼ਕ ਦਾ ਪ੍ਰਬੰਧ ਕੀਤਾ, ਪਿੱਛੇ ਦੇ ਤੇ ਜੰਤਾ ਪਾਇਆ, ਤੇ ਫਿਰ ਤੈਨੂੰ ਪੈਦਾ ਕੀਤਾ ਉਸਨੇ। ਬੱਚਾ ਜਦੋਂ ਜਨਮ ਲੈਂਦਾ ਤੇ ਉਸਦੇ ਜਨਮ ਤੋਂ ਪਹਿਲਾਂ ਮਾਤਾ ਦੇ ਥਣਾਂ ਦੇ ਵਿੱਚ ਦੁੱਧ ਆ ਜਾਂਦਾ ਹੈ, ਉਹਦਾ ਆਹਾਰ ਆ ਜਾਂਦਾ, ਉਹਦੀ ਖੁਰਾਕ ਆ ਜਾਂਦੀ ਹੈ। ਇਸ ਕਰਕੇ ਉਸ ਪਰਮਾਤਮਾ ਨੂੰ ਸਿਮਰ। ਸੈਲ ਪੱਥਰ ਮੈਂ ਜੰਤ ਪਾਏ, ਤਾਕਾ ਰਿਜ਼ਕ ਆਗੇ ਕਰ ਧਰਿਆ। ਕਹਿੰਦੇ ਪਹਾੜ ਪੱਥਰ ਜਿੰਨੇ ਜੀਵ ਜੰਤੂ ਉਸ ਦੇ ਵਿੱਚ ਪਾਏ ਹੋਏ ਹੈ, ਉਹਨਾਂ ਦਾ ਵੀ ਰਿਜ਼ਕ ਦਾ ਪ੍ਰਬੰਧ ਉਸਨੇ ਕੀਤਾ ਹੋਇਆ। ਜੇਕਰ ਕਹੇ ਕਿ ਨਹੀਂ, ਤੈਨੂੰ ਤਾਂ ਸਿਰਫ ਉਦਮ ਕਰਨਾ ਚਾਹੀਦਾ। ਉਦਮ ਕਰੇਗਾ ਤੇ ਤੇਰੇ ਹੱਥ ਜਿਹੜੇ ਹੈ ਉਹ ਕਾਰ ਵੱਲ ਹੋਣਗੇ ਤਾਂ ਮਨ ਯਾਰ ਵਾਲਾ ਹੋਵੇਗਾ, ਕਿਉਂਕਿ ਧਿਆਉਣਾ ਹੈ ਉਸਨੂੰ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪਹੁੰਚੇ, ਧਿਆਵਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਤੈਨੂੰ ਚਿੰਤਾ ਜਿਹੜੀ ਆਹਰ ਦੀ ਲੱਗੀ ਹੋਈ ਹੈ ਇਹ ਛੱਡ ਦੇ। ਚਿੰਤਾ ਤਾਂ ਉਸਨੂੰ ਹੈ ਜਿਸ ਨੇ ਤੈਨੂੰ ਪੈਦਾ ਕੀਤਾ, ਪਰ ਤੇਰੇ ਚਿੰਤਾ ਕੀਤੇ ਕੁਛ ਨਹੀਂ ਬਣਨਾ। ਜਿਨ੍ਹਾਂ ਨੇ ਚਿੰਤਾ ਕੀਤੀ ਹੈ ਉਹ ਕੁਛ ਨਹੀਂ ਬਣਾ ਕੇ ਗਏ। ਜਿਹੜੇ ਅਚਿੰਤ ਨੂੰ ਆਰਾਧ ਕੇ ਚਲੇ ਗਏ। ਅਚਿੰਤ ਦੁਨੀਆ ਤੇ ਇੱਕੋ ਹੀ ਹੈ ਪਰਮਾਤਮਾ, ਤੇ ਜਿਨ੍ਹਾਂ ਨੇ ਉਹਦਾ ਨਾਮ ਜਪ ਕੇ ਅਚਿੰਤ ਹੋ ਗਏ, ਉਹਨਾਂ ਦੇ ਕਾਰਜ ਉਸਨੇ ਆਪ ਸਵਾਰੇ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨੂੰ ਉਸ ਪਰਮਾਤਮਾ ਦਾ ਨਾਮ ਇਸ ਜਿੰਦ ਜਾਨ ਤੋਂ ਵੀ ਪਿਆਰਾ, ਉਹਨਾਂ ਦੇ ਕੰਮ ਤਾਂ ਉਹ ਖੁਦ ਕਰਦਾ। ਇਸੇ ਕਰਕੇ ਸੈਣ ਜੀ ਜਦੋਂ ਸੰਤਾਂ ਦੀ ਆਓ ਭਗਤ ਦੇ ਵਿੱਚ ਬਿਜੀ ਹੋ ਗਏ, ਤਾਂ ਰਾਜੇ ਦੀ ਰੋਜ਼ ਜਿਹੜਾ ਮਾਲਿਸ਼ ਕਰਨ ਜਾਂਦਾ ਸੀ ਉਹ ਨਹੀਂ ਜਾ ਸਕਿਆ, ਤੇ ਪਰਮਾਤਮਾ ਖੁਦ ਆ ਕੇ ਸੈਣ ਦੇ ਰੂਪ ਦੇ ਵਿੱਚ ਮਾਲਿਸ਼ ਕਰਦਾ। ਜਦੋਂ ਸੈਣ ਜੀ ਫ੍ਰੀ ਹੋਏ ਤਾਂ ਰਾਜੇ ਦੇ ਕੋਲ ਪਹੁੰਚਦੇ ਹੈ, ਤੇ ਰਾਜਾ ਅੱਗਿਓਂ ਕਹਿੰਦਾ ਕਿ ਸੈਣ ਜੀ, ਜਿੰਨਾ ਅੱਜ ਵਧੀਆ ਤੈਂ ਕੰਮ ਕੀਤਾ, ਮੇਰੇ ਰੋਗ ਦੂਰ ਹੋ ਗਏ। ਤੇ ਸੈਣ ਜੀ ਬੜੇ ਹੈਰਾਨ ਹੁੰਦੇ ਹੈ ਕਿ ਮੈਂ ਤਾਂ ਆਇਆ ਹੀ ਨਹੀਂ। ਸੋ ਇੱਥੇ ਜਿਹੜੇ ਪ੍ਰਮਾਤਮਾ ਦਾ ਨਾਮ ਲੈਂਦੇ, ਉਹਨਾਂ ਦੇ ਕਾਰਜ ਖੁਦ ਪ੍ਰਭੂ ਆਪ ਕਰਦਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨੂੰ ਉਸ ਪਰਮਾਤਮਾ ਦਾ ਨਾਮ ਪਿਆਰਾ, ਉਹਨਾਂ ਦੇ ਕੰਮ ਉਹ ਖੁਦ ਕਰਦਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗ ਕਾਹਦਾ? ਉਸ ਪਰਮਾਤਮਾ ਦਾ, ਸਿਫਤ ਸਲਾਹ ਦਾ। ਸਤ ਸੰਗ ਕਾਹਦਾ? ਸੱਚ ਦਾ ਮਾਰਗ, ਸੱਚ ਦੇ ਮਾਰਗ ਤੇ ਉਸ ਸੰਗਤ, ਸੱਤ ਦੀ ਸੰਗਤ, ਸੱਤ ਦੀ ਸੰਗਤ, ਜਿਹੜਾ ਸੱਚ ਤੇ ਚੱਲ ਰਿਹਾ ਉਹਦੀ ਸੰਗਤ, ਜਿਹੜਾ ਉਹਦੇ ਵਿੱਚ ਜਾ ਕੇ ਉਸ ਪਰਮਾਤਮਾ ਨੂੰ ਯਾਦ ਕਰਦਾ ਤੇ ਹੌਲੀ ਹੌਲੀ ਸ਼ਬਦ ਦਾ ਅਭਿਆਸ ਕਰਦਾ, ਤੇ ਉਸ ਦੇ ਸ਼ਬਦ ਦੇ ਅਭਿਆਸ ਵਿੱਚੋਂ ਉਹਨੂੰ ਅੰਦਰ ਹੀ ਨਜ਼ਰ ਆ ਜਾਂਦਾ। ਕਿਉਂਕਿ ਸ਼ਬਦ ਜਿਹੜਾ ਆ ਇਹਨੂੰ ਖੋਜਣਾ ਹੈ। ਜਦੋਂ ਜਿਹੜਾ ਖੋਜ ਲਊਗਾ ਉਹ ਪਾ ਲਊਗਾ। ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮਿਲੇ। ਸ਼ਬਦ ਦੇ ਵਿੱਚੋਂ ਖੋਜਣਾ। ਤੋ ਸਤਸੰਗ ਕੀ ਹੈ ਕਿ ਅਸੀਂ ਉਹਨਾਂ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਨੀ ਹੈ, ਜਿੱਥੋਂ ਸਾਡਾ ਵਿਸ਼ੇ ਵਿਕਾਰਾਂ ਤੋਂ ਮਨ ਪਿੱਛੇ ਹਟ ਜਾਵੇ, ਜਿੱਥੇ ਮੈਂ ਮੈਂ ਦੀ ਜਿਹੜੀ ਸਾਡੇ ਵਿੱਚ ਰਟਾ ਹੈ ਉਹ ਪਿੱਛੇ ਹਟ ਜਾਵੇ, ਜਿੱਥੇ ਸਾਨੂੰ ਦੁਨੀਆ ਦੇ ਰਸਾਂ ਕਸਾਂ ਦਾ ਲੋਭ ਹੈ ਉਹ ਪਿੱਛੇ ਹੋ ਜਾਵੇ, ਸਾਡੇ ਵਿੱਚ ਧੀਰਜ ਆ ਜਾਵੇ, ਦਇਆ ਆ ਜਾਵੇ, ਸੰਤੋਖ ਆ ਜਾਵੇ, ਮਤ ਇੰਨੀ ਉੱਚੀ ਹੋ ਜਾਵੇ ਕਿ ਉਹਦਾ ਸਿਮਰਨ ਜਿਹੜਾ ਸ਼ੁਰੂ ਹੋ ਜਾਵੇ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਜਦੋਂ ਉਹਦੀ ਕਿਰਪਾ ਹੋਈ, ਜੇ ਕਹੀਏ ਕੋਈ ਕਹਿੰਦਾ ਮੈਂ ਪਾਠ ਕਰ ਰਿਹਾ ਪਰ ਮਨ ਕਿਤੇ ਹੋਰ ਹੈ, ਤਾਂ ਉਹ ਪਾਠ ਨਹੀਂ ਹੋ ਰਿਹਾ। ਦੁਨੀਆ ਨੂੰ ਨਜ਼ਰ ਲੱਗਦਾ ਕਿ ਕਰਮਕਾਂਡ ਦੇ ਵਿੱਚ ਹੈ, ਪਰ ਐਕਚੁਅਲੀ ਮਨ ਉਹਦਾ ਕਿਸੇ ਹੋਰ ਪਾਸੇ ਹੁੰਦਾ। ਪਰ ਜੇਕਰ ਕਿਤੇ ਉਹਦੀ ਕਿਰਪਾ ਹੋ ਜਵੇ ਤੇ ਮਨ ਨੂੰ ਉਹ ਅਫਰ ਅਵਸਥਾ ਦੇ ਵਿੱਚ ਭੇਜ ਦੇਵੇ, ਤਾਂ ਫਿਰ ਕਹਿੰਦੇ ਸਾਡੇ ਜਿਹੜੇ ਕੀਤੇ ਹੋਏ ਪਾਪ ਹੈ ਉਹ ਵੀ ਖਤਮ ਹੋ ਜਾਂਦੇ। ਸੂਕੇ ਕਾਸ਼ਟ ਹਰਿਆ। ਸਾਡਾ ਸਰੀਰ ਜਿਵੇਂ ਕਹਿੰਦੇ ਸੁੱਕੇ ਹੋਏ ਦਰਖਤ ਹਰੇ ਹੋ ਜਾਂਦੇ ਹੈ। ਭਾਵ ਇਸੇ ਤਰੀਕੇ ਦੇ ਨਾਲ ਸਾਡਾ ਜਿਹੜਾ ਦੁੱਖ ਹੈ ਉਹ ਕੱਟ ਦਿੰਦਾ ਆਪ ਪਰਮਾਤਮਾ ਕਿਰਪਾ ਕਰਦਾ ਹੈ। ਉਹਦੀ ਕਿਰਪਾ ਤੋਂ ਬਿਨਾਂ ਅਸੀਂ ਉਸ ਨੂੰ ਪਾ ਨਹੀਂ ਸਕਦੇ। ਪਰਮ ਪਦ, ਉਹ ਪਦ ਜਿਹੜਾ ਸਭ ਤੋਂ ਪਰਮਾਤਮਾ ਦਾ ਉੱਤਮ ਹੈ। ਉੱਤਮ ਪਦ ਕੀ ਹੈ? ਉਸ ਦੇ ਨਾਲ ਮਿਲਣਾ, ਉਸ ਦੇ ਨਾਲ ਮਿਲਾਪ ਜਦੋਂ ਹੋ ਜਾਂਦਾ ਉਦੋਂ ਮੈਂ ਮੈਂ ਖਤਮ ਹੋ ਜਾਂਦੀ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੇ ਚਿੰਤਾ ਨਹੀਂ ਕਰਦੇ ਉਹਨਾਂ ਦੀ ਚਿੰਤਾ ਖੁਦ ਉਹ ਆਪ ਕਰਦਾ। ਚਿੰਤਾ ਛੱਡ ਅਚਿੰਤ ਰਹਿ ਨਾਨਕ ਲਗ ਪਾਈ। ਉਹਦੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਮਨ ਨੂੰ ਟਿਕਾ, ਹਿਰਦੇ ਨੂੰ ਟਿਕਾ। ਉਹ ਜਿਹੜਾ ਅਚਿੰਤ ਹੈ ਉਹਨੇ ਤੇਰੀ ਚਿੰਤਾ ਦੂਰ ਕਰਨੀ ਹੈ। ਚਿੰਤਾ ਚਿਖਾ ਇੱਕ ਬਰਾਬਰ। ਇਸੇ ਕਰਕੇ ਬਾਣੀ ਨੇ ਕਹਿ ਦਿੱਤਾ ਕਿ ਜਿੰਨੀ ਦੇਰ ਤੱਕ ਚਿੰਤਾ ਤੈਨੂੰ ਲੱਗੀ ਹੋਈ ਹੈ ਤੂੰ ਉਸ ਨੂੰ ਅਰਾਧ ਹੀ ਨਹੀਂ ਸਕਦਾ, ਸਿਮਰ ਨਹੀਂ ਸਕਦਾ। ਚਿੰਤਾ ਛੱਡਣੀ ਪੈਣੀ ਹੈ। ਤੇ ਚਿੰਤਾ ਕਾਹਦੀ ਲੱਗੀ ਹੋਈ ਹੈ? ਮੇਰੇ ਕੋਲ ਪਦਾਰਥ ਆ ਜਾਣ, ਮੇਰੇ ਕੋਲ ਮਹਿਲਵਾੜੀਆਂ ਬਣ ਜਾਣ, ਰਾਜ ਮੇਰਾ ਹੋ ਜਾਵੇ, ਦੁਨੀਆ ਮੇਰੇ ਹੁਕਮ ਦੇ ਅੰਦਰ ਆ ਜਾਵੇ, ਇਹੋ ਹੀ ਚਿੰਤਾ ਲੱਗੀ ਹੋਈ। ਤਾਂ ਜਿਸ ਨੇ ਤੈਨੂੰ ਬਣਾ ਕੇ ਭੇਜਿਆ ਉਸ ਦਾ ਤੈਨੂੰ ਚੇਤੇ ਭੁੱਲ ਗਿਆ। ਇਸ ਕਰਕੇ ਉਹਦਾ ਕਿਰਪਾ ਤੇਰੇ ਤੇ ਤਾਂ ਹੋਣੀ ਹੈ ਜਦੋਂ ਤੂੰ ਸਿਮਰਨ ਕਰੇਗਾ। ਜਨਨ ਪਿਤਾ ਲੋਕ ਸੁਤ ਬਨਤਾ ਕੋਇ ਨ ਕਿਸ ਕੀ ਤਰਿਆ, ਸਿਰ ਸਿਰ ਰਿਜਕ ਸੰਬਾਹੇ ਠਾਕਰ ਕਾਹੇ ਮਨ ਭਉ ਕਰਿਆ। ਕਹਿੰਦੇ ਤੇਰਾ ਮਾਤਾ ਤੇ ਪਿਤਾ, ਜਿਹੜੇ ਤੇਰੇ ਰਿਸ਼ਤੇਦਾਰ ਲੋਕ, ਤੇਰਾ ਪੁੱਤਰ ਤੇ ਤੇਰੀ ਵਹੁਟੀ, ਇਹ ਤੇਰੇ ਕਿਸੇ ਵੀ ਕੰਮ ਦੇ ਨਹੀਂਗੇ। ਕੋਈ ਨਾ ਕਿਸ ਕੀ ਤਰਿਆ, ਇਹਨੇ ਤੇਰੇ ਕੰਮ ਨਹੀਂ ਆਉਣਾ। ਜਦੋਂ ਮੌਤ ਆਉਣਾ ਹੈ, ਤੈਨੂੰ ਫੜ ਕੇ ਝੰਜੋੜਨਾ ਹੈ, ਤਾਂ ਕਿਸੇ ਨੇ ਕਹਿਣਾ ਕਿ ਇਹਨੂੰ ਛੱਡ ਦਿਓ, ਮੈਨੂੰ ਲੈ ਜਾਓ। ਸਾਰੇ ਰਿਸ਼ਤੇ ਝੂਠੇ ਕਹਿ ਗਏ। ਸਿਰ ਸਿਰ ਰਿਜਕ ਸੰਬਾਹੇ ਠਾਕਰ ਕਾਹੇ ਮਨ ਭਉ ਕਰਿਆ। ਕਹਿੰਦੇ ਹਰ ਇੱਕ ਨੂੰ ਦੇ ਰਿਹਾ ਉਹ, ਜੀਵ ਜੰਤੂਆਂ ਨੂੰ ਦੇ ਰਿਹਾ। ਸੈਲ ਪੱਥਰ ਮੇ ਜੰਤ ਪਾਏ ਤਾਕਾ ਰਿਜਕ ਆਗੇ ਕਰ ਧਰਿਆ। ਪੱਥਰਾਂ ਦੇ ਵਿੱਚ, ਪਰਬਤਾਂ ਦੇ ਵਿੱਚ ਜਿਹੜੇ ਕੀੜੇ ਹੈ ਉਹਨਾਂ ਨੂੰ ਵੀ ਉਹ ਰਿਜ਼ਕ ਪਹੁੰਚਾ ਰਿਹਾ। ਤੇ ਤੂੰ ਕਿਉਂ ਫਿਕਰ ਕਰ ਰਿਹਾ? ਜਿੰਨਾ ਐਡਾ ਵੱਡੀ ਧਰਮਸ਼ਾਲਾ ਹੈ, ਇਹਦੇ ਵਿੱਚ ਸਾਰਾ ਕੁਛ ਰਿਜ਼ਕ ਜਿਹੜਾ ਹੈ ਤੇਰਾ ਉਹਨੂੰ ਪੈਦਾ ਕਰਕੇ ਭੇਜਿਆ। ਪਰ ਤੂੰ ਉਹਦਾ ਭੈ ਮੰਨ। ਜਿੰਨੀ ਦੇਰ ਤੱਕ ਤੂੰ ਉਹਦਾ ਭੈ ਦੇ ਵਿੱਚ ਨਹੀਂ ਆਉਂਦਾ, ਉਨੀ ਦੇਰ ਤੱਕ ਤੂੰ ਉਸ ਪਰਮਾਤਮਾ ਦਾ ਸਿਮਰਨ ਨਹੀਂ ਕਰ ਸਕਦਾ। ਮਨ ਜਿਹੜਾ ਹੈ ਪਰਮਾਤਮਾ ਦੇ ਡਰ ਦੇ ਵਿੱਚ ਆਉਣਾ ਚਾਹੀਦਾ। ਜੇਕਰ ਮਨ ਉਹਦੇ ਡਰ ਦੇ ਵਿੱਚ ਆ ਜਾਵੇ ਤਾਂ ਫਿਰ ਦੁਨੀਆ ਦਾ ਡਰ ਭਉ ਖਤਮ ਹੋ ਜਾਂਦਾ, ਕਿਉਂਕਿ ਉਹ ਨਿਰਭਉ ਹੈ। ਜਿਹੜਾ ਨਿਰਭਉ ਹੈ ਤੇ ਜੇਕਰ ਅਸੀਂ ਉਹਦਾ ਭਉ ਕਰ ਲਿਆ ਤੇ ਫਿਰ ਦੁਨੀਆ ਦਾ ਕਾਹਦਾ ਭਉ? ਫਿਰ ਦੁਨੀਆ ਦਾ ਕੋਈ ਹੈ ਹੀ ਨਹੀਂ ਡਰ ਸਾਨੂੰ। ਜਿਸ ਨੇ ਹਰ ਇੱਕ ਨੂੰ ਦੇ ਰਿਹਾ, ਖਾਣ ਲਈ ਦੇ ਰਿਹਾ, ਰਹਿਣ ਲਈ ਦੇ ਰਿਹਾ, ਤਾਂ ਫਿਰ ਤੂੰ ਉਹਦਾ ਭੈ ਮੰਨ। ਜੇਕਰ ਜੀਵ ਪ੍ਰਾਣੀ ਉਹਦਾ ਭੈ ਮੰਨ ਲਵੇ ਤਾਂ ਫਿਰ ਖੁਸ਼ੀ ਦੇ ਵਿੱਚ ਉਹਦਾ ਨਾਮ ਜਪੇ, ਸੰਤੋਖ 'ਚ ਰਹੇ, ਦੂਸਰਿਆਂ ਤੇ ਦਇਆ ਕਰੇ, ਤਾਂ ਉਹ ਤਾਂ ਕਿਸੇ ਦਾ ਬੈਰੀ ਨਹੀਂ। ਉਹ ਤਾਂ ਹਮੇਸ਼ਾ ਚਾਹੁੰਦਾ ਕਿ ਆ ਮਿਲ ਮੈਨੂੰ, ਕਿਉਂਕਿ ਅਸੀਂ ਅਸਲੀ ਤਾਂ ਇਸ ਮਨ ਨੂੰ ਜਦੋਂ ਖੋਜਾਂਗੇ ਇਹਦੇ ਵਿੱਚੋਂ ਹੀ ਉਹ ਮਿਲ ਜਾਣਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਬਿਰਦ ਪਛਾਣ, ਆਪਣਾ ਮੂਲ ਪਛਾਣ। ਮੂਲ ਜਦੋਂ ਪਛਾਣਾਂਗੇ ਤਾਂ ਅਸੀਂ ਉਹਦੇ ਤੋਂ ਵਿਛੜੇ ਹੋਏ ਹਾਂ। ਤੇ ਇਸੇ ਕਰਕੇ ਉਹਨੇ ਸਾਰੇ ਰਿਸ਼ਤੇ ਨਾਤੇ ਜਿੰਨੇ ਵੀ ਦੁਨੀਆ ਦੇ ਹੈ, ਉਹ ਕਹਿੰਦੇ ਇਹਨਾਂ ਦਾ ਤੂੰ ਫਿਕਰ ਨਾ ਕਰ, ਇਹ ਨਹੀਂ ਤੇਰਾ ਫਿਕਰ ਨਹੀਂ ਕਰਨਾ, ਤੇਰਾ ਫਿਕਰ ਜਿਸ ਨੂੰ ਹੈ ਤੂੰ ਉਹਦਾ ਫਿਕਰ ਕਰ। ਕਿਉਂਕਿ ਉਹ ਕਹਿੰਦੇ ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਨਾਨਕ ਜਿਤ ਆਹਾਰ ਜਗ ਉਧਾਰੇ, ਬਿਰਲਾ ਬੁੱਝੇ ਕੋਈ। ਬਹੁਤ ਕਹਿੰਦੇ ਦੌੜ ਭੱਜ ਕਰਦਾ ਬੰਦਾ, ਪਰ ਅਖੀਰ ਤੇ ਥੱਕ ਜਾਂਦਾ। ਕਿਉਂ ਕਿ ਜਿਨ੍ਹਾਂ ਲਈ ਦੌੜ ਭੱਜ ਕੀਤੀ ਹੁੰਦੀ ਉਹੀ ਕਹਿਣ ਲੱਗ ਪੈਂਦੇ ਤੈਂ ਕੀਤਾ ਕੀ ਹੈ। ਜਿਨ੍ਹਾਂ ਰਿਸ਼ਤਿਆਂ ਨਾਤਿਆਂ ਨੂੰ ਪਾਲਦਾ ਪਾਲਦਾ ਇੰਨਾ ਕੁਛ ਮਹਿਲ ਬਾੜੀਆਂ ਬਣਾਉਂਦਾ, ਤੇ ਜਦੋਂ ਇਹ ਸੁਣਨ ਨੂੰ ਫਿਰਦਾ, ਸੁਣਨ ਨੂੰ ਮਿਲਦਾ ਉਸਨੂੰ, ਤਾਂ ਫਿਰ ਉਹ ਯਾਦ ਆਉਂਦਾ ਕਿ ਇਹਦੇ ਨਾਲ ਤਾਂ ਚੰਗਾ ਸੀ ਮੈਂ ਤੈਨੂੰ ਅਰਾਧ ਲੈਂਦਾ। ਇਹ ਜਿਹੜੇ ਮਹਿਲ ਬਾੜੀਆਂ ਇਕੱਠੇ ਕੀਤੇ ਇਹਨਾਂ ਦਾ ਫਾਇਦਾ ਕੀ ਹੋਇਆ। ਆਹਾਰ ਸਭ ਕਰਦਾ ਫਿਰੇ, ਬਹੁਤ ਦੌੜ ਭੱਜ ਕਹਿੰਦੇ ਕਰਦਾ ਫਿਰਦਾ, ਆਹਾਰ ਇੱਕ ਨਾ ਹੋਏ। ਜਿਹੜੇ ਤੂੰ ਕੰਮ ਕਰਦਾ ਫਿਰਦਾ ਉਹ ਕੋਈ ਵੀ ਨਹੀਂ ਕਹਿੰਦੇ ਹੋ ਰਿਹਾ। ਕਰ ਕੌਣ ਰਿਹਾ? ਕਰਦਾ ਤਾਂ ਕੋਈ ਹੋਰ ਹੈ, ਪਰ ਤੂੰ ਉਹਨੂੰ ਅਰਾਧ ਹੀ ਨਹੀਂ ਰਿਹਾ। ਨਾਨਕ ਜਿਤ ਆਹਾਰ ਜਗ ਉਧਾਰੇ, ਬਿਰਲਾ ਬੁੱਝੇ ਕੋਈ। ਜਿਸ ਨੇ ਕਹਿੰਦੇ ਜਗ ਦਾ ਸਾਰਾ ਆਹਾਰ ਦਾ ਜੁੰਮਾ ਚੱਕਿਆ ਹੋਇਆ, ਇਹਨੂੰ ਕੋਈ ਕੋਈ ਪਛਾਣਦਾ ਦੁਨੀਆ ਤੇ, ਬਿਰਲਾ ਹੀ ਹੁੰਦਾ ਕੋਈ, ਨਹੀਂ ਤਾਂ ਸਾਰੇ ਮੈਂ ਮੈਂ ਦੇ ਵਿੱਚ ਤੁਰੇ ਫਿਰਦੇ। ਮੈਂ ਆਹ ਕਰ ਦਿੱਤਾ, ਮੈਂ ਉਹ ਕਰ ਦਿੱਤਾ, ਮੈਂ ਸੂਰਮਾ ਹਾਂ, ਮੈਂ ਕਵੀ ਹਾਂ, ਮੈਂ ਪੰਡਤ ਹਾਂ, ਮੈਂ ਗਿਆਨੀ ਹਾਂ, ਇਹਨਾਂ ਦੇ ਵਿੱਚ ਹੀ ਤੁਰਿਆ ਫਿਰਦਾ। ਉਹਨੂੰ ਭੁੱਲ ਕੇ ਬੈਠਾ, ਆਪਣੇ ਗੁਣ ਮੈਂ ਮੈਂ ਦੇ ਵਿੱਚ ਹੀ ਤੁਰਿਆ ਫਿਰਦਾ। ਤੇ ਜਦੋਂ ਕਿ ਉਹ ਕੱਲੇ ਕੱਲੇ ਦਾ ਫਿਕਰ ਕਰ ਰਿਹਾ। ਫਿਕਰ ਕਿਉਂ ਕਰ ਰਿਹਾ? ਕਿ ਅੰਦਰ ਬੈਠਾ ਉਹ ਦੇਖ ਰਿਹਾ ਹੈ, ਪਰ ਤੂੰ ਉਹਨੂੰ ਯਾਦ ਤਾਂ ਕਰ। ਜਦ ਯਾਦ ਹੀ ਨਹੀਂ ਕਰ ਰਿਹਾ, ਭੁੱਲ ਕੇ ਬੈਠ ਗਿਆ, ਆਪਣੇ ਆਪ 'ਚ ਹੀ ਤੁਰਿਆ ਫਿਰਦਾ, ਤਾਂ ਫਿਰ ਉਹ ਤਾਂ ਉਦੋਂ ਹੀ ਤੇਰੇ ਤੇ ਕਿਰਪਾ ਕਰੂਗਾ ਜਦੋਂ ਤੂੰ ਉਹਨੂੰ ਯਾਦ ਕਰੂਗਾ, ਉਹਦੇ ਭੈ 'ਚ ਜਾਊਗਾ, ਕਿਉਂਕਿ ਉਹ ਅਜੂਨੀ ਹੈ, ਕਿਸੇ ਜੂਨ 'ਚ ਨਹੀਂ ਆਉਂਦਾ, ਉਹਨੂੰ ਡਰ ਨਹੀਂ ਕਿਸੇ ਦਾ ਵੀ, ਨਿਰਭਉ ਹੈ, ਨਿਰਵੈਰ ਹੈ। ਉੱਡੇ ਉਡਾਵੇ ਸਹਿ ਕੋਸਾ ਤਿਸ ਪਾਛੇ ਬਚਰੇ ਛਰਿਆ, ਤਿਨ ਕਵਣ ਖਲਾਵੇ ਕਵਣ ਚਗਾਵੇ ਮਨ ਮੈਂ ਸਿਮਰਨ ਕਰਿਆ। ਕਹਿੰਦੇ ਦੇਖ ਕੂੰਜਾਂ ਹਜ਼ਾਰਾਂ ਕੋਹਾਂ ਮੀਲ ਆਪਣੇ ਬੱਚਿਆਂ ਨੂੰ ਛੱਡ ਕੇ ਆ ਜਾਂਦੀਆਂ, ਉਹ ਵੀ ਬੱਚੇ ਪਲ ਰਹੇ ਹੈ। ਕੌਣ ਉਹਨਾਂ ਨੂੰ ਦੇਖ ਰਿਹਾ? ਜਿਹੜੇ ਬੱਚਿਆਂ ਨੂੰ ਛੱਡ ਕੇ ਆਉਂਦੀਆਂ ਕੌਣ ਦੇਖ ਰਿਹਾ? ਕਿਵੇਂ ਉਹਨਾਂ ਦੀ ਰਾਖੀ ਹੋ ਰਹੀ ਹੈ? ਯਾਦ ਕਰੋ ਸਤਿਗੁਰ ਕਬੀਰ ਮਹਾਰਾਜ ਜੀ ਆਪਣੀ ਬਾਣੀ 'ਚ ਕਹਿ ਰਹੇ ਹੈ, ਕਬੀਰ ਚੁਗੇ ਚਿਤਾਰੇ ਵੀ ਚੁਗੇ ਚੁਗ ਚੁਗ ਚਿਤਾਰੇ, ਕੋਸਾਂ ਮੀਲ ਦੂਰ ਆ ਕੇ। ਕਹਿੰਦੇ ਜਦੋਂ ਕੂੰਜ ਆਪਣਾ ਚੋਗਾ ਚੁਗਦੀ ਹੈ ਤਾਂ ਉਹਦਾ ਧਿਆਨ ਬੱਚੇ 'ਚ ਹੈ। ਚੁਗਦੀ ਹੈ ਤੇ ਉਹਨੂੰ ਯਾਦ ਕਰਦੀ ਹੈ। ਚੁਗ ਚੁਗ ਵਿੱਚ ਤਾਰੇ, ਉਹਨੂੰ ਬੱਚੇ ਨੂੰ ਭੁੱਲ ਨਹੀਂ ਰਹੀ। ਮੋਹ ਹੈ ਬੱਚੇ ਦੇ ਵਿੱਚ ਤਾਂ ਬੱਚੇ ਨੂੰ ਖੁਰਾਕ ਪਹੁੰਚ ਰਹੀ ਹੈ। ਜਿਵੇਂ ਕਹਿੰਦੇ ਕੂੰਜ ਨੂੰ, ਕੂੰਜ ਦੇ ਬੱਚੇ ਨੂੰ ਖੁਰਾਕ ਪਹੁੰਚ ਰਹੀ ਹੈ, ਕੂੰਜ ਕੋਹਾਂ ਦੂਰ ਹੈ ਤੇ ਤੈਨੂੰ ਵੀ ਉਹ ਪਹੁੰਚਾ ਰਿਹਾ। ਜੈਸੇ ਬਚਰੇ ਕੂੰਜ ਮਨ ਮਾਇਆ ਮਮਤਾ ਰੇ। ਜਿਵੇਂ ਕਹਿੰਦੇ ਕੂੰਜ ਦਾ ਬੱਚੇ ਦੇ ਵਿੱਚ ਧਿਆਨ ਹੈ, ਇੱਦਾਂ ਪਰਮਾਤਮਾ ਦਾ ਤੇਰੇ ਵੱਲ ਧਿਆਨ ਹੈ। ਤੇਰਾ ਫਿਕਰ ਹੈ ਉਹਨੂੰ, ਪਰ ਤੂੰ ਫਿਕਰ ਆਪਣੇ ਆਪ ਹੀ ਕਰਦਾ ਫਿਰਦਾ, ਉਹਨੂੰ ਭੁੱਲ ਕੇ ਤੂੰ ਫਿਕਰਾਂ ਦੇ ਵਿੱਚ ਪੈ ਗਿਆ। ਤੇਰੇ ਕੀਤੇ ਤਾਂ ਕਹਿੰਦੇ ਕੁਛ ਨਹੀਂ ਹੋਣਾ। ਜੇ ਤੇਰੇ ਕੀਤੇ ਕੁਛ ਹੋ ਸਕਦਾ ਹੁੰਦਾ ਤਾਂ ਫਿਰ ਤਾਂ ਜੋ ਤੂੰ ਚਾਹੁੰਦਾ ਸੀ ਉਹ ਹੋ ਜਾਣਾ ਸੀ, ਪਰ ਤੈਨੂੰ ਤਾਂ ਪਛਤਾਉਣਾ ਪੈ ਰਿਹਾ। ਉਹ ਤਾਂ ਕਹਿੰਦੇ ਜਿੰਨੇ ਵੀ ਤੂੰ ਰਿਸ਼ਤੇ ਨਾਤੇ ਬਣਾਏ ਕਿਸੇ ਕੰਮ ਦੇ ਵੀ ਨਹੀਂ। ਜਿਨਨ ਪਿਤਾ ਲੋਕ ਸੁਤਵੰਤਾ ਕੋਈ ਨਾ ਕਿਸ ਕੀ ਤਰਹਿ ਸਿਰ ਰਿਜਕ ਸਮਾਹੇ ਠਾਕਰ ਕਾਹੇ ਮਨ ਫੁਕਰਿਆ। ਜਿੰਨੇ ਰਿਸ਼ਤੇ ਬਣਾਏ ਕਹਿੰਦੇ ਇਹਨਾਂ ਦਾ ਤੈਨੂੰ ਆਸਰਾ ਹੀ ਕੋਈ ਨਹੀਂ। ਜਿੰਨੇ ਮਿਹਰਬਾਨੀਆਂ ਬਣਾਏ ਇਹ ਕੰਮ ਦੇ ਤੇਰੇ ਨਹੀਂ ਹੈ। ਇਸ ਕਰਕੇ ਉਸ ਪਰਮਾਤਮਾ ਨੂੰ ਸਿਮਰ, ਜੇਕਰ ਸਿਮਰੇਗਾ ਤੇ ਫਿਰ ਕਿ ਤੈਨੂੰ ਮਿਲਣਾ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕਰ ਕਰ ਤਲ ਧਰਿਆ। ਜਿੰਨੇ ਵੀ ਖਜ਼ਾਨੇ ਹੈ ਦੁਨੀਆ ਦੇ, ਜਿੰਨੇ ਵੀ ਪਦਾਰਥ ਹੈ ਦੁਨੀਆ ਦੇ, ਇਹ ਸਾਰੇ ਜਿਵੇਂ ਉਹਦੀ ਤਲੀ ਤੇ ਹੈ, ਉਸ ਪਰਮਾਤਮਾ ਦੇ ਕੋਲ ਹੈ, ਇਹ ਤੈਨੂੰ ਮਿਲ ਜਾਣਗੇ। ਪਰ ਤੂੰ ਚਿੰਤਾ ਛੱਡ ਕੇ ਉਹਦੇ ਨਾਮ ਨੂੰ ਸਿਮਰ। ਕਿਉਂ? ਕਿਉਂਕਿ ਉਹ ਜਿਹੜਾ ਇਸ ਤਰ੍ਹਾਂ ਯਾਦ ਕਰ ਕਹਿੰਦੇ, ਜੈਸੇ ਗਗਨ ਫਿਰੰਤੀ ਉੜਤੀ ਕਪਰੇ ਬਾਗੇ ਵਾਲੀ, ਉਹ ਰਾਖੇ ਚੀਤ ਪੀਛੇ ਵਿੱਚ ਬਚਰੇ ਨਿਤ ਹਿਰਦੇ ਸਾਰ ਸੰਭਾਲੀ। ਜਿਵੇਂ ਕਹਿੰਦੇ ਉਹਨੂੰ ਬੱਚਾ ਨਹੀਂ ਭੁੱਲਦਾ, ਆਕਾਸ਼ ਵਿੱਚ ਉੱਡਦੀ ਹੈ ਕੂੰਜ, ਆਕਾਸ਼ ਵਿੱਚ ਵੀ ਉੱਡਦੀ, ਇਹ ਨਹੀਂ ਕਿ ਜਦੋਂ ਚੁਗਦੀ ਹੈ, ਆਕਾਸ਼ ਵਿੱਚ ਵੀ ਬੱਚੇ ਨੂੰ ਯਾਦ ਕਰ ਰਹੀ ਹੈ, ਜਦੋਂ ਕਿ ਬੱਚਾ ਤਾਂ ਕਿਤੇ ਪਿੱਛੇ ਹੈ। ਜਿਵੇਂ ਉਹ ਉਹਨੂੰ ਭੁੱਲ ਨਹੀਂ ਰਿਹਾ ਬੱਚਾ, ਤੇ ਇਵੇਂ ਤੂੰ ਪਰਮਾਤਮਾ ਨੂੰ ਯਾਦ ਕਰ, ਫਿਰ ਪਰਮਾਤਮਾ ਵੀ ਤੈਨੂੰ ਨਹੀਂ ਭੁੱਲਦਾ, ਤੇਰੀ ਹਰ ਵੇਲੇ ਰਖਵਾਲੀ ਕਰੂਗਾ, ਕਿਉਂਕਿ ਉਹ ਫਿਰ ਤੇਰੇ ਕੰਮ ਖੁਦ ਕਰੂਗਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਦੋਂ ਤੈਨੂੰ ਉਹਦੇ ਨਾਮ ਦੇ ਨਾਲ ਪਿਆਰ ਹੋ ਗਿਆ ਤਾਂ ਤੇਰੇ ਕੰਮ ਸਾਰੇ ਉਸਨੇ ਆਪ ਸਵਾਰਨੇ ਹੈ। ਕਿਉਂਕਿ ਜੇਕਰ ਤੂੰ ਕਹੇ ਕਿ ਮੈਂ ਕਰ ਰਿਹਾ, ਤੂੰ ਕੁਛ ਨਹੀਂ ਕਰ ਰਿਹਾ। ਭਾਈ ਗੁਰਦਾਸ ਜੀ ਇਹੋ ਗੱਲ ਸਮਝਾ ਰਹੇ ਹੈ, ਕਛੂ ਅੰਡਾ ਸੇਵ ਦਾ ਜਲ ਬਾਹਰ ਧਰ ਧਿਆਨ ਧਰੰਦਾ, ਕੂੰਜ ਕਰੇਂਦੀ ਸਿਮਰਣੋਂ ਪੂਰਨ ਬੱਚਾ ਹੋਏ ਉਡਿੰਦਾ। ਕਹਿੰਦੇ ਬੱਚੇ ਨੂੰ ਕਿਨ ਪਿੱਛੇ ਪਾਲਿਆ, ਕਿਨ ਦੇਖਿਆ, ਕਿਨ ਖਿਲਾਇਆ, ਕਿਨ ਚੁੰਘਾਇਆ। ਇਸੇ ਤਰ੍ਹਾਂ ਕਹਿੰਦੇ ਕੱਛੂ ਜਿਹੜਾ ਹੈ, ਮੱਛੀ ਜਿਹੜਾ ਬਾਹਰ ਬੱਚੇ ਦੇ ਦਿੰਦਾ, ਰੇਤਾ 'ਚ ਅੰਡੇ ਦੇ ਦਿੰਦਾ। ਅੰਡਿਆਂ ਤੋਂ ਬੱਚੇ ਕਿਵੇਂ ਨਿਕਲ ਰਹੇ ਹੈ? ਕਹਿੰਦੇ ਮਨ ਦੇ ਵਿੱਚ ਤਰਾਉਂਦਾ ਧਿਆਨ ਆ ਬੱਚਿਆਂ ਦੇ, ਅੰਡਿਆਂ ਦੇ ਵਿੱਚ ਧਿਆਨ ਹੈ। ਕੱਛੂ ਅੰਡਾ ਸੇਵਦਾ ਜਲ ਬਾਹਰ ਧਰ ਧਿਆਨ ਤਰੰਦਾ। ਇਹਦੇ ਤੋਂ ਵੀ ਧਿਆਨ ਉਸ ਪਰਮਾਤਮਾ ਦਾ ਕਰ। ਕੂੰਜ ਕਰੇਂਦੀ ਸਿਮਰਣੋਂ ਪੂਰਨ ਬੱਚਾ ਹੋਏ ਉਡਿੰਦਾ। ਕੌਣ ਬੱਚੇ ਨੂੰ ਉੜਨਾ ਸਿਖਾਉਂਦਾ? ਕੂੰਜ ਦਾ ਧਿਆਨ ਹੈ ਆਪਣੇ ਬੱਚੇ 'ਚ।
ਤੂੰ ਵੀ ਉਸ ਪਰਮਾਤਮਾ ਦਾ ਧਿਆਨ ਕਰ। ਪਰਮਾਤਮਾ ਤੇਰੀ ਵੱਲ ਦੇਖ ਰਿਹਾ, ਭੁੱਲਣਾ ਕਿ ਉਹ ਦੇਖ ਨਹੀਂ ਰਿਹਾ, ਰੋਮ ਰੋਮ ਦੇ ਵਿੱਚ ਵਿਆਪਕ ਹੈ। ਇਸੇ ਕਰਕੇ ਜਦੋਂ ਤੂੰ ਕੂੰਜ ਦੀ ਤਰ੍ਹਾਂ, ਜਿਵੇਂ ਕੂੰਜ ਆਪਣੇ ਬੱਚੇ ਨੂੰ ਯਾਦ ਕਰਦੀ, ਤੂੰ ਇਸਦੇ ਪਰਮਾਤਮਾ ਨੂੰ ਯਾਦ ਕਰ ਕਿਤੇ, ਤਾਂ ਫਿਰ ਉਹ ਤੇਰਾ ਆਪ ਰਖਵਾਲਾ ਹੈ, ਕਿਉਂਕਿ ਉਹਨੇ ਤੈਨੂੰ ਇਸ ਦੁਨੀਆ ਤੇ ਭੇਜਿਆ ਹੈ। ਤੇ ਜਿਹਨੂੰ ਸਾਰਾ ਹੀ ਫਿਕਰ ਹੈ, ਚਾਹੇ ਉਹ ਕਿਤੇ ਵੀ ਜੀਵ ਜੰਤੂ ਪੈਦਾ ਕਰਦਾ, ਉੱਤੇ ਪੈਦਾ ਕਰਨ ਤੋਂ ਪਹਿਲਾਂ ਉਹਦੇ ਰਿਜ਼ਕ ਦਾ ਪ੍ਰਬੰਧ ਕਰਦਾ। ਜਨ ਨਾਨਕ ਬਲ ਬਲ ਸਦ ਵਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ। ਸਤਿਗੁਰੂ ਨਾਨਕ ਜੀ ਸਮਝਾ ਰਹੇ ਕਿ ਉਹਦੇ ਤੋਂ ਸਦਾ ਕੁਰਬਾਨ ਜਾਈਏ, ਉਹਦੇ ਨਾਮ ਨੂੰ ਸਿਮਰੀਏ, ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਕਿਉਂਕਿ ਕਿਹੋ ਜਿਹਾ ਉਸਨੇ ਇਸ ਦੁਨੀਆ ਨੂੰ ਬਣਾਇਆ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਇਹ ਸਮਝਾ ਰਹੇ ਚੌਥੇ ਪਾਤਸ਼ਾਹ, ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੇ ਜਲ ਥਲ ਜੰਤਾ ਸਭ ਤੇ। ਉਹ ਜਲ ਦੇ ਵਿੱਚ ਵੀ ਦੇ ਰਿਹਾ, ਥਲ ਵਿੱਚ ਵੀ ਦੇ ਰਿਹਾ, ਆਕਾਸ਼ ਵਿੱਚ ਵੀ ਦੇ ਰਿਹਾ, ਹਰ ਇੱਕ ਜਗ੍ਹਾ ਦੇ ਰਿਹਾ। ਤੂੰ ਚਿੰਤਾ ਕਿਉਂ ਕਰਦਾ? ਉਹਨੂੰ ਚਿੰਤਾ ਹੈ। ਸਮੁੰਦਰ ਦੇ ਵਿੱਚ ਹਰ ਇੱਕ ਨੂੰ ਮਿਲ ਰਿਹਾ ਰਿਜ਼ਕ, ਸਾਰਾ ਕੁਝ ਮਿਲ ਰਿਹਾ, ਤੈਨੂੰ ਕਿਉਂ ਨਹੀਂ ਹੈ? ਸੋ ਉਹਦੇ ਜੇਕਰ ਅਚਿੰਤਾ ਦੇ ਆਪਾਂ ਆਰਾਧਨ ਦੇ ਵਿੱਚ ਚੱਲ ਲੱਗ ਜਾਵਾਂਗੇ, ਅਚਿੰਤਾ ਦਾਨ ਦੇ ਪ੍ਰਭ ਮੇਰਾ, ਵਿੱਚ ਪਾਥਰ ਕੀਟ ਪਖਾਣੀ ਹੈ। ਜਿਵੇਂ ਪੱਥਰ ਦੇ ਵਿੱਚ ਕੀੜੇ ਨੂੰ ਰਿਜ਼ਕ ਪਹੁੰਚਾ ਰਿਹਾ, ਤੇ ਉਸ ਪ੍ਰਭੂ ਨੂੰ ਯਾਦ ਕਰ ਫੇਰ। ਜਨ ਨਾਨਕ ਬਲ ਬਲ ਸਦ ਵਲ ਜਾਈਏ, ਤੇਰਾ ਅੰਤ ਨਾ ਪਾਰਾਵਰਿਆ। ਉਸ ਪਰਮਾਤਮਾ ਦੇ ਨਾਮ ਤੋਂ ਹਮੇਸ਼ਾ ਕਹਿੰਦੇ ਕੁਰਬਾਨ ਹੋਈਏ। ਜਿਨ੍ਹਾਂ ਨੇ ਉਸ ਪ੍ਰਭੂ ਦਾ ਨਾਮ ਜਪਿਆ, ਸਤਿਗੁਰ ਨਾਨਕ ਕਹਿੰਦੇ ਉਹਨਾਂ ਤੋਂ ਵੀ ਕੁਰਬਾਨ ਜਾਈਏ, ਬਲਿਹਾਰੇ ਜਾਈਏ, ਸਦਕੇ ਹਾਂ ਮੈਂ ਜਿਹੜੇ ਉਸ ਦਾ ਨਾਮ ਜਪਦੇ ਹੈ, ਅਚਿੰਤੇ ਦਾ ਨਾਮ ਜਪਦੇ, ਜਿਹਨੂੰ ਦੁਨੀਆ ਦਾ ਸਾਰੀ ਚਿੰਤਾ ਹੈ ਪਰ ਹੈ ਅਚਿੰਤਾ। ਆਪ ਉਹ ਅਚਿੰਤਾ ਹੈ ਪਰ ਚਿੰਤਾ ਸਾਰੀ ਦੁਨੀਆ ਦੀ ਹੈ। ਪਰ ਜਿਹੜਾ ਦੁਨੀਆ ਤੇ ਆ ਕੇ ਚਿੰਤਾ ਕਰ ਰਿਹਾ ਤੇ ਅਚਿੰਤ ਨੂੰ ਛੱਡ ਦਿੰਦਾ, ਉਹ ਫਿਰ ਚਿੰਤਾ ਦੇ ਵਿੱਚ ਰੋਗ ਲਵਾ ਲੈਂਦਾ ਆਪਣੇ ਆਪ ਨੂੰ। ਕਿਉਂਕਿ ਰੋਗ ਕਿਉਂ ਲੱਗਦੇ ਹੈ? ਮੋਹ ਮਾਇਆ ਦੇ। ਮੋਹ ਮਾਇਆ ਕੀ ਹੈ? ਕਿ ਇਹ ਮੇਰਾ ਧੀ ਹੈ, ਇਹ ਮੇਰਾ ਪੁੱਤਰ ਹੈ, ਮੈਂ ਮੇਰੀ ਹੈ, ਮੈਂ ਮੇਰੀ ਦੇ ਵਿੱਚ ਫਸ ਗਿਆ ਤੇ ਜੀਵਨ ਦੀ ਬਾਜੀ ਹਾਰ ਗਿਆ। ਇਸ ਕਰਕੇ ਆਓ ਇਸ ਸ਼ਬਦ ਤੋਂ ਸਿੱਖਿਆ ਲਈਏ ਕਿ ਜਿਵੇਂ ਉਹ ਹਰ ਇੱਕ ਨੂੰ ਰਿਜ਼ਕ ਪਹੁੰਚਾ ਰਿਹਾ ਹੈ, ਸਾਨੂੰ ਵੀ ਪਹੁੰਚਾ ਰਿਹਾ ਹੈ। ਇਹ ਸਾਡੇ ਵਿੱਚ ਸਬਰ ਸੰਤੋਖ ਆ ਜਾਣਾ ਚਾਹੀਦਾ ਕਿ ਉਸ ਦੇ ਨਾਮ ਨੂੰ ਧਿਆਈਏ, ਜਿਸ ਨੇ ਸਾਨੂੰ ਇਹ ਤਨ ਦਿੱਤਾ, ਅਰੋਗਤਾ ਦਿੱਤੀ ਹੈ। ਇੰਨੇ ਕੁ ਪਦਾਰਥ ਕੀਮਤੀ ਹੈ ਕਿ ਦੁਨੀਆ ਦੀ ਕੋਈ ਸ਼ਕਤੀ ਹੈ ਨਹੀਂ, ਕੋਈ ਮਾਇਆ ਹੀ ਹੈ ਨਹੀਂ ਜਿਹਦੇ ਨਾਲ ਕੋਈ ਸਾਡਾ ਅੰਗ ਜਿਹੜਾ ਮਿਲ ਸਕੇ ਅਸਲੀ। ਜੇਕਰ ਅੱਜ ਤੱਕ ਸਾਇੰਸ ਨੇ ਕਿਸੇ ਦਾ ਅੰਗ ਬਦਲਿਆ ਵੀ ਤਾਂ ਉਹ ਕੁਦਰਤ ਦਾ ਦਿੱਤਾ ਹੋਇਆ ਬਦਲਿਆ, ਸਾਇੰਸ ਬਣਾ ਨਹੀਂ ਸਕੀ। ਇਸ ਕਰਕੇ ਉਸ ਪਰਮਾਤਮਾ ਨੂੰ ਯਾਦ ਕਰੀਏ। ਜੇਕਰ ਸਾਨੂੰ ਔਖਾ ਹੀ ਨਾ ਦਿੰਦਾ, ਸਾਨੂੰ ਇਹੋ ਜਿਹੇ ਕੰਨ ਹੀ ਨਾ ਦਿੰਦਾ, ਬਹਿਰੇ ਬਣਾ ਦਿੰਦਾ, ਅਸੀਂ ਕੀ ਕਰ ਸਕਦੇ ਸੀ? ਸੋ ਸਾਨੂੰ ਨਿਰੋਗਤਾ ਦਿੱਤੀ ਹੈ, ਇਸ ਕਰਕੇ ਉਹਦਾ ਸ਼ੁਕਰਗੁਜ਼ਾਰ ਹੋਈਏ, ਉਸ ਦਾ ਸ਼ੁਕਰ ਕਰਦੇ ਹੋਏ ਉਹਦੇ ਨਾਮ ਨੂੰ ਅਰਾਧੀਏ। ਇਹੋ ਹੀ ਸ਼ਬਦ ਦੇ ਵਿੱਚ ਸਤਿਗੁਰੂ ਸਮਝਾ ਰਹੇ ਹੈ ਕਿ ਉਹਦੇ ਨਾਮ ਨੂੰ ਅਰਾਧ, ਸਿਮਰਨ ਕਰ, ਤਾਂ ਹੀ ਤੇਰਾ ਭਲਾ ਹੋਣਾ। ਜੇਕਰ ਤੂੰ ਕਹੇ ਕਿ ਮੇਰੀ ਮੇਰੀ ਕਰਨ ਦੇ ਨਾਲ, ਮੇਰੀ ਮੇਰੀ ਕਰਿਓ ਕਰਤੇ ਦਰਜੋਧਨ ਸਿਪਾਹੀ, 12 ਛਤਰ ਚਲੇ ਦੇਹੀ ਗਿਰਜ ਨਾ ਖਾਈ। ਜਿਹੜੇ ਕਹਿੰਦੇ ਛਤਰ ਝੂਲਦੇ ਸੀ, ਗਿਰਜਨ ਦੀਆਂ ਵੀ ਨਹੀਂ ਖਾਧੀਆਂ। ਮੇਰੀ ਮੇਰੀ ਕਰਦੇ ਸੀ ਕਿ ਕੌਰਵਾਂ ਨੂੰ ਪਾਂਡਵਾਂ ਨੂੰ ਅਸੀਂ ਦੇਣਾ ਕੁਛ ਨਹੀਂ, ਇਸ ਕਰਕੇ ਇੱਥੇ ਤਾਂ ਸਾਰਾ ਕੁਛ ਰਹਿ ਜਾਣਾ। ਸੋ ਆਓ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਹੋਏ, ਸ਼ੁਕਰਗੁਜ਼ਾਰ ਹੁੰਦੇ ਹੋਏ ਬੇਨਤੀ ਅਰਦਾਸ ਅਰਜ਼ੋਈ ਕਰੀਏ ਉਹਨਾਂ ਦੇ ਚਰਨਾਂ ਦੇ ਵਿੱਚ ਕਿ ਬਾਣੀ ਸ਼ੁੱਧ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਨੂੰ ਲੇਖੇ ਵਿੱਚ ਲਾਉਣ ਲਈ ਆਪਣੀ ਕਿਰਪਾ ਕਰਨ, ਕਿਉਂਕਿ ਇੰਨੇ ਕੁ ਪਾਪ ਕੀਤੇ ਹੋਏ ਹਨ ਕਿ ਜਿੰਨਾ ਮਰਜ਼ੀ ਕਰਮ ਕਰ ਲਈਏ ਕੱਟੇ ਨਹੀਂ ਜਾ ਸਕਦੇ ਉਹਦੀ ਕਿਰਪਾ ਤੋਂ ਬਿਨਾਂ। ਉਹਦੀ ਹੀ ਕਿਰਪਾ ਹੋਵੇਗੀ, ਕਿਉਂਕਿ ਇਸੇ ਕਰਕੇ ਹਰ ਵੇਲੇ ਅਰਦਾਸ ਕੀਤੀ ਜਾਂਦੀ ਹੈ। ਜੇਤਾ ਨੀਰ ਸਮੁੰਦ ਹੈ ਭਰਿਆ ਤੇਤੇ ਅਬਗੁਣ ਹਮਾਰੇ, ਦਇਆ ਕਰੋ ਕੁਛ ਮੇਰਾ ਪਾਵੋ ਡੁੱਬਦੇ ਪੱਥਰ ਤਾਰੇ। ਉਹਦੀ ਦਇਆ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ। ਸੋ ਆਓ ਕਿਰਪਾ ਕਰਦੇ, ਮੈਂ ਬੇਨਤੀ ਕਰਦੇ ਹੋਏ ਉਹਦੀ ਕਿਰਪਾ ਲਈ ਅਰਦਾਸ ਕਰੀਏ, ਅਰਜ਼ੋਈ ਕਰੀਏ, ਤਾਂ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ ਆਪਣੀ ਕਿਰਪਾ ਕਰਨ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।